ਹਾਂਜੀ ਮਿੱਤਰੋ, ਅੱਜ ਫੇਰ ਆਪਾਂ ਬਠਿੰਡੇ ਦੇ ਵਿੱਚ ਪਹੁੰਚੇ ਆ, ਮੁਲਤਾਨੀਆ ਰੋਡ ਤੇ ਗੁਰਦੁਆਰਾ ਸਾਹਿਬ ਆ ਕਲਗੀਧਰ ਤੇ। ਆਜੋ ਆਪਾਂ ਗੱਲਬਾਤ ਕਰਦੇ ਹਾਂ, ਜਿਹੜਾ ਵਜ਼ਨ ਘਟਾਉਣ ਵਾਲਾ ਚੂਰਨ ਹੈਗਾ ਇੱਥੋਂ ਮਿਲ ਜਾਂਦਾ। ਆਪਾਂ ਗੱਲਬਾਤ ਕਰਦੇ ਹਾਂ ਬਾਈਆਂ ਨਾਲ ਕਿੰਨਾ ਵਜ਼ਨ ਘਟ ਜਾਂਦਾ। ਇਹ ਵਾਲਾ ਚੂਰਨ ਹੈ, ਗੁਰੂ ਚੂਰਨ ਹੈ, 550 ਦਾ ਇੱਥੇ ਬਠਿੰਡੇ ਦੇ ਵਿੱਚ ਮਿਲੂਗਾ। ਬਾਈ, ਇਹ ਕਿੰਨਾ ਵਜ਼ਨ ਘਟਾਉਂਦਾ ਇੱਕ ਪੈਕਟ ਬਾਈ?
ਇਹ ਬਾਈ 3 ਤੋਂ 7 ਕਿਲੋ ਤੱਕ।
ਅੱਛਾ, ਕੋਈ ਇਹਦਾ ਕੋਈ ਸਾਈਡ ਇਫੈਕਟ ਬਾਈ?
ਜ਼ੀਰੋ ਬਾਈ, ਸਾਈਡ ਇਫੈਕਟ ਇਹਦਾ ਕੋਈ ਨਹੀਂ।
ਇਹ ਲੈਣਾ ਕਰਨਾ ਕਿਸ ਤਰ੍ਹਾਂ ਹੁੰਦਾ ਬਾਈ?
ਇਹ ਬਾਈ ਜੀ ਇੱਕ ਕੱਚ ਦੇ ਗਲਾਸ ਵਿੱਚ ਇੱਕ ਚਮਚ ਚੂਰਨ ਭਿਉਣਾ ਪੈਂਦਾ ਸ਼ਾਮ ਨੂੰ ਤੇ ਸਵੇਰ ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਉਹਨੂੰ ਖਾਲੀ ਪੇਟ ਪੀਣਾ ਪੈਂਦਾ ਬਾਈ ਜੀ। ਤੇ ਪੀਣ ਤੋਂ ਬਾਅਦ ਘੰਟਾ ਡੇਢ ਘੰਟਾ ਕੁਝ ਖਾਣਾ ਪੀਣਾ ਨਹੀਂ ਬਾਈ ਜੀ, ਕੋਸਾ ਜਿਹਾ ਪਾਣੀ ਪੀ ਸਕਦੇ ਹੋ। ਤਲੀ ਚੀਜ਼ ਤੇ ਮਿੱਠੇ ਦਾ ਪਰਹੇਜ਼ ਹੈ ਜੀ।
ਤੇ ਆਨਲਾਈਨ ਵੀ ਦੇਸ਼ ਵਿਦੇਸ਼?
ਹਾਂਜੀ ਬਾਈ ਜੀ, ਆਨਲਾਈਨ ਦੇਸ਼ ਵਿਦੇਸ਼ ਜਿੱਥੇ ਮਰਜ਼ੀ ਕੋਈ ਕਰਾਉਣਾ ਚਾਹੁੰਦਾ ਤਾਂ ਕਨੈਕਟ ਕਰੇ ਸਾਡੇ
ਤੇ ਇਹ ਬਾਬਾ ਜੀ ਨੂੰ ਦਿੱਤਾ ਸੀਗਾ ਤੇ ਪਹਿਲਾਂ ਬਾਬਾ ਜੀ, ਤੁਹਾਡਾ ਵਜ਼ਨ ਕਿੰਨਾ ਘਟਿਆ ਬਾਬਾ ਜੀ?
ਮੇਰਾ ਖੁਦ ਦਾ ਵਜਨ ਪਹਿਲਾਂ ਸੀਗਾ ਜੀ 1 ਕੁਆਂਟਲ 5 ਕਿਲੋ, ਹੁਣ 97 ਕਿਲੋ ਹੈਗਾ।
ਅੱਛਾ।
ਹਾਂਜੀ, 7 ਕਿਲੋ ਵਜਨ ਘਟਿਆ ਹੋਇਆ, ਯਾਨੀ ਕਿ ਇੱਕ ਮਹੀਨਾ ਹਲੇ ਮੈਂ ਖਾਧਾ, ਇੱਕ ਮਹੀਨਾ ਤੇ 10 ਕੁ ਦਿਨ ਖਾਧਾ ਹੈਗਾ ਉੱਪਰ।
ਤੇ ਤੁਹਾਡਾ ਕਿੰਨਾ ਵਜ਼ਨ ਘਟਿਆ ਜੀ? ਆਜੋ ਇੱਧਰ ਨੇੜੇ ਹੋ ਜਾਓ।
ਮੇਰਾ ਵਜਨ ਸੀ ਜੀ, ਇਹ ਚੂਰਨ ਖਾਣ ਤੋਂ ਪਹਿਲਾਂ 84 ਕਿਲੋ ਵਜਨ ਸੀਗਾ। ਹੁਣ ਮੇਰਾ ਵਜਨ 77 ਕਿਲੋ ਹੈ ਜੀ। ਤੇ 6-7 ਕਿਲੋ ਮੇਰਾ ਵੀ ਵਜਨ ਘਟਿਆ ਜੀ।
ਅੱਛਾ, ਇੱਕ ਪੈਕਟ ਨਾਲ ਕਿੰਨਾ ਘਟ ਗਿਆ ਸੀ ਤੁਹਾਡਾ?
ਇੱਕ ਪੈਕਟ ਨਾਲ ਮੰਨ ਕੇ 6-7 ਕਿਲੋ ਘਟਿਆ ਮੇਰਾ ਜੀ।
ਅੱਛਾ, ਦੂਜਾ ਸ਼ੁਰੂ ਕੀਤਾ ਹੈ।
ਦੂਜਾ ਹੁਣ ਸ਼ੁਰੂ ਕੀਤਾ ਹੈ। 5-7 ਦਿਨ ਹੋਏ ਆ, ਹੁਣ ਸ਼ੁਰੂ ਕੀਤਾ ਜੀ ਦੂਜਾ।
ਬਿਲਕੁਲ ਦੋਸਤੋ, ਜੇਕਰ ਤੁਹਾਨੂੰ ਇੱਥੇ ਬਾਏ ਹੈਂਡ ਕਿਸੇ ਨੇ ਵੀ ਲਿਜਾਣਾ ਤਾਂ ਬਾਬਾ ਜੀ ਪਾਲਾ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਕਿਸੇ ਨੂੰ ਮਰਜ਼ੀ ਪੁੱਛ ਲਓ ਬਾਬਾ ਪਾਲਾ ਸਿੰਘ ਜੀ ਦਾ। ਬਾਕੀ ਆਪਾਂ ਬਾਬਾ ਪਾਲਾ ਸਿੰਘ ਜੀ ਦਾ ਥੱਲੇ ਨੀਚੇ ਆਪਾਂ ਨੰਬਰ ਲਿਖਾਂਗੇ, ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਬਠਿੰਡੇ ਦੇ ਵਿੱਚੋਂ ਲਿਜਾ ਸਕਦੇ ਹੋ। ਧੰਨਵਾਦ ਜੀ।